ਸੋ ਯਾਰ ਭਾਨਾ ਜਿਹੜਾ ਲਾਰੈਂਸ ਕੁਸ਼ਰੋਈ ਦਾ ਫਕੀ ਕੀਤਾ ਜਾ ਰਿਹਾ ਹੈ ਇਹ ਹੈਗਾ ਕਿ ਇਹਦੀ ਅਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ ਜਿਹੜੇ ਅਨਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੁਰਨਾ ਚ ਦੋ ਦੋ ਬੱਤੀ ਬੋਰ ਦੇ ਵੈਪਨ ਰਿਕਵਰ ਹੋਏ ਜਿਹੜਾ ਸਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਰ ਦਾ ਤੇ ਤੇਜ ਜ਼ਿੰਦਾਰ ਹੋਇਆ ਪਟਿਆਲਾ ਸੀਆਈਏ ਸਟਾਫ ਦੀ ਪੁਲਿਸ ਨੇ ਪਟਿਆਲਾ ਚ ਵੱਡੀਆਂ ਘੜਨਾਵਾਂ ਨੂੰ ਹੋਣ ਤੋਂ ਪਹਿਲਾਂ ਹੀ ਟਾਲ ਦਿੱਤਾ ਹੈ ਦਰਅਸਲ ਪਟਿਆਲਾ ਸੀਆਈਏ ਪੁਲਿਸ ਨੇ ਤਿੰਨ ਵੱਖ-ਵੱਖ ਮਾਮਲਿਆਂ ਚ ਤਿੰਨ ਮੁਲਜ਼ਮਾਂ ਨੂੰ ਗੈਰਕਾਨੂੰਨੀ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ ਇਸ ਸਬੰਧੀ ਦੋ ਮਾਮਲੇ ਪਟਿਆਲਾ ਦੀ ਅਨਾਜ ਮੰਡੀ ਤੇ ਇੱਕ ਮਾਮਲਾ ਸਨੌਰ ਥਾਣੇ ਤੇ ਦਰਜ ਕੀਤਾ ਗਿਆ ਹੈ ਨਾਜ਼ ਮੰਡੀ ਦੇ ਇੱਕ ਮਾਮਲੇ 'ਚ ਕੁਲਵਿੰਦਰ ਸਿੰਘ ਮੋਫਰ ਨੂੰ 2 32 ਬੋਰ ਦੇ ਪਿਸਤਲਾਂ ਤੇ ਜਿੰਦਾ ਰੋਂਦਾ ਸਮੇਤ ਗ੍ਰਿਫਤਾਰ ਕੀਤਾ ਗਿਆ ਤੇ ਨਾਜ਼ ਮੰਡੀ ਦੇ ਦੂਜੇ ਹੀ ਮਾਮਲੇ 'ਚ ਦਲਦਾਰ ਖਾਨ ਨੂੰ 307 ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ। ਦਲਦਾਰ ਖਾਨ ਨੇ ਬਨੂਰ ਟੋਲ ਪਲਾਜ਼ਾ ਤੇ ਕਿਸੇ ਵਿਅਕਤੀ ਤੇ ਕਾਤਲਾਨਾ ਹਮਲਾ ਕੀਤਾ ਸੀ ਤੇ ਇਸ ਮਾਮਲੇ ਨੂੰ ਲੈ ਕੇ ਮੁਲਜ਼ਮ 1 ਸਾਲ ਤੋਂ ਲੜਿੰਦਾ ਸੀ ਤੇ ਇਸ ਕੋਲੋਂ ਵੀ ਹਥਿਆਰ ਬਰਾਮਦ ਕੀਤੇ ਗਏ ਨੇ। ਜਦ ਕਿ ਸਨੌਰ ਵਾਲੇ ਮਾਮਲੇ 'ਚ ਮੁਲਜ਼ਮ ਮਨਿੰਦਰ ਸਿੰਘ ਦਾ ਰਿਕਾਰਡ ਕਲੀਨ ਦੱਸਿਆ ਜਾ ਰਿਹਾ ਪਰ ਉਹ ਵੀ ਲੜਾਈਆਂ 'ਚ ਜਾਂਦਾ ਰਿਹਾ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਮੁਲਜ਼ਮਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਇਹਨਾਂ 'ਚੋਂ ਇੱਕ ਮੁਲਜ਼ਮ ਕੁਲਵਿੰਦਰ ਸਿੰਘ ਮੋਫਰ ਦੇ ਸਬੰਧ ਗੈਂਗਸਟਰ ਲਾਰੈਂਸ ਬਿਸ਼ਨੋਈ ਨਾਲ ਦੱਸੇ ਜਾ ਰਹੇ ਨੇ ਜਿਸ ਨੂੰ ਲੈ ਕੇ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਵੱਲੋਂ ਹੋਰ ਕੀ ਵਟੇਖਲਾਸੇ ਕੀਤੇ ਗਏ ਨੇ ਆਓ ਸੁਣਦੇ ਹਾਂ ਇਹਨਾਂ ਦੀਆਂ ਡਾਇਰੈਕਸ਼ਨਸ ਤੇ ਆਪਣੇ ਡੀਏਜੀ ਰੇਂਜ ਪਟਿਆਲਾ ਰੇਂਜ ਤੇ ਜਿਹੜੀਆਂ ਸਾਡੇ ਨਿਸ਼ਾ ਨਿਰਦੇਸ਼ ਨੇ ਉਹਨਾਂ ਤੇ ਐਕਟ ਕਰਦੇ ਹੋਏ ਸੀਆਈਏ ਦੀ ਟੀਮ ਦੇ ਅੰਡਰ ਦਾ ਸੁਪਰਵੀਜ਼ਨ ਆਫ ਵੈਬਅਫ ਤੇ ਯੋਗੇਸ਼ ਜਿਹੜਾ ਸਾਡੇ ਐਸਪੀਸ ਨੇ ਦੋਨੋਂ ਇਹਨਾਂ ਦੀ ਸੁਪਰਵੀਜ਼ਨ ਦੇ ਅੰਡਰ ਇਹਨਾਂ ਨੇ ਚੰਗਾ ਕੰਮ ਕੀਤਾ ਤਿੰਨ ਅਲੱਗ-ਅਲੱਗ ਕੇਸਿਸ ਦਰਜ ਹੋਏ ਨੇ ਜਿਨ੍ਹਾਂ 'ਚ ਦੋ ਅਨਾਜ ਮੰਡੀ 'ਚ ਪਰਚੇ ਦਰਜ ਹੋਏ ਮਕਦਮਾ ਨੰਬਰ 19 ਤੇ ਮਕਦਮਾ ਨੰਬਰ 20 ਤੇ ਇੱਕ ਮਕਦਮਾ ਜਿਹੜਾ ਉਸ ਨੌਰ ਥਾਣੇ ਦਰਜ ਹੋਇਆ ਜਿਹੜਾ ਕਿ ਐਫਆਈਆਰ ਨੰਬਰ 14 ਟੋਟਲ ਤਿੰਨ ਇਹਦੇ 'ਚ ਪਰਚੇ ਦਰਜ ਨੇ ਤੇ ਪੰਜ ਅਸਲੇ ਬਰਾਮਦ ਹੋਏ ਨੇ ਜਿਹੜੇ ਅਨਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੋਨਾਂ ਚ ਦੋ ਦੋ 32 ਬੋਲ ਦੇ ਵੈਪਨ ਰਿਕਵਰ ਹੋਏ ਤੇ ਲਾਈ ਬਰਾਊਂਡਰੀ ਕਵਰ ਹੋਏ ਨੇ ਜਿਹੜਾ ਸਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਲ ਦਾ ਤੇ ਤਿੰਨ ਜਿੰਦਾਂ ਦਾ ਬਰਾਮਦ ਹੋਇਆ ਕਮਿੰਗ ਟੂ 19 ਨੰਬਰ ਮੁਕੱਦਮਾ ਜਿਹੜਾ ਅਨਾਜ ਮੰਡੀ ਦਾ ਪਰਚਾ ਦਰਜ ਉਹਦੇ ਚ ਕੁਲਵਿੰਦਰ ਸਿੰਘ ਮੁਫਰ ਨੂੰ ਅਰੈਸਟ ਕੀਤਾ ਗਿਆ ਇਹਦੇ ਕੋਲੋਂ ਦੋ 32 ਬੋਲ ਦੇ ਪਿਸਟਲ ਰਿਕਵਰ ਹੋਏ ਨੇ ਤੇ ਨਾਲ ਲਾਈ ਡਾਊਨ ਰਿਕਵਰ ਹੋਏ ਨੇ ਤੇ ਜਿਹੜਾ 20 ਨੰਬਰ ਮੁਕੱਦਮਾ ਅਨਾਜ ਮੰਡੀ ਦਾ ਉਹਦੇ ਵਿੱਚ ਦਿਲਦਾਰ ਖਾਨ ਨੂੰ ਅਰੈਸਟ ਕੀਤਾ ਗਿਆ ਜਿਹੜਾ ਕਿ 69/24 ਐਫ ਆਈ ਆਰ ਬਨੂਰ ਥਾਣੇ ਦੀ ਟੋਲ ਪਲਾਜ਼ਾ ਤੇ 307 ਦਾ ਪਰਚਾ ਦਰਜ ਹੋਇਆ ਸੀ ਕਾਪਲਾ ਨਾਲ ਹਮਲਾ ਕੀਤਾ ਸੀ ਇਹਨੇ ਉਹਦੇ ਚ ਵਾਂਟਡ ਸੀਗਾ ਪਿਛਲੇ 1 ਸਾਲ ਤੋਂ ਆਲਮੋਸਟ ਉਹਦੇ ਚ ਇਹਨੂੰ ਅਰੈਸਟ ਕੀਤਾ ਗਿਆ ਦੋ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਤੀਜਾ ਜਿਹੜਾ ਪਰਚਾ ਸਨੌਰ ਥਾਣੇ ਦਾ ਉਹਦੇ ਚ ਮਨਿੰਦਰ ਸਿੰਘ ਔਰ ਫਲੱਡੂ ਨੂੰ ਅਰੈਸਟ ਕੀਤਾ ਗਿਆ 315 ਬੋਰ ਦਾ ਵੈਪਨ ਇਹਦੇ ਕੋਲੋਂ ਰਿਕਵਰ ਹੋਇਆ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਲੈ ਕੇ ਕਲੀਅਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅੱਗੇ ਇਰਾਦਾ ਸੀਗਾ ਕਿ ਇਹਨਾਂ ਦੇ ਟਾਰਗੇਟ ਸੀਗੇ ਅਜੇ ਤੱਕ ਜਿਹੜੀ ਤਫਤੀਸ਼ ਚ ਆਇਆ ਕੁਲਵਿੰਦਰ ਸਿੰਘ ਮੋਫਰ ਜਿਹੜਾ ਹੈ ਇਹ ਲੜਾਈਆਂ ਵਗੈਰਾ ਚ ਜਾਂਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਜਿਹੜਾ ਦਿਲਦਾਰ ਖਾਨ ਹੈ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਨੂਰ ਥਾਣੇ ਵਾਲਾ ਇਸ ਤੋਂ ਇਲਾਵਾ ਚੰਡੀਗੜ੍ਹ ਦੇ ਦੋ ਪਰਚੇ ਦਰਜ ਨੇ ਜਿੰਨਾ ਵਿੱਚ ਸਜ਼ਾ ਜਾਊਗੀ ਕੁਲਵਿੰਦਰ ਲੱਡੂ ਵੈਦਾਰੇ ਕੋਡ ਕਲੀਨ ਹੈ ਪਰ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ ਮੋਟੀਆਂ ਲੜਾਈਆਂ ਚ ਜਾਂਦਾ ਹੈ ਤੇ ਜਿਹੜਾ ਥਰਡ ਹੈ ਕੁਲਵਿੰਦਰ ਮੁਫਰ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਸੋ ਇਹਨਾਂ ਤਿੰਨਾਂ ਦੀ ਅਰੇਸਟ ਨਾਲ ਕੋਈ ਜਿਹੜੀ ਵਾਰਦਾਤ ਹੈ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਉਹਨੂੰ ਅਵਰਟ ਕੀਤਾ ਗਿਆ ਉਹਨੂੰ ਰੋਕਿਆ ਗਿਆ ਸਰ ਇਹਨਾਂ ਗੈਂਗਸਟਰ ਨਾਲ ਵੀ ਕੋਈ ਤਾਲੁਕਤ ਨਹੀਂ ਹੈ ਗੈਂਗਸਟਰਸ ਨਾਲ ਹੈਗੇ ਆ ਬਟ ਕਿਹੜੇ ਗੈਂਗ ਨਾਲ ਇਹ ਇਨਵੋਲਡ ਨੇ ਉਹ ਹਜੇ ਤਫਤੀਸ਼ ਦਾ ਪਾਰਟ ਹੈ ਉਹ ਚੈੱਕ ਕਰ ਰਹੇ ਤੇ ਜਾਣਕਾਰੀ ਕਿਸ ਤਰੀਕੇ ਨਾਲ ਮਿਲੀ ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਸੀ ਇਹ ਸੀਆਈਏ ਪਟਿਆਲਾ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਲ ਵੈਪਨ ਹੈ ਅਲੱਗ ਤਿੰਨ ਤਿੰਨ ਅਲੱਗ ਤਿੰਨ ਇਨਫੋਰਮੇਸ਼ਨਸ ਆਈਆਂ ਸੀ ਸੋ ਉਹਨਾਂ ਦੇ ਐਕਟ ਕਰਦੇ ਹੋਏ ਜਦੋਂ ਰੇਡ ਕੀਤੀ ਤੇ ਉਸ ਰੇਡ ਵਿੱਚ ਸਾਰੀ ਰਿਕਵਰੀ ਹੋਈ। ਸਰ ਹੁਣ ਜਿੱਥੇ ਜਿਹਦਾ ਨਾਮ ਮਰੇ ਲਾਰੈਂਸ ਉਹ ਜਿਹੜਾ ਲੋਰਕਿਸ਼नोई ਦਾ ਸੱਤੀ ਕਿਹਾ ਜਾਦਾ। ਦੇਖੋ ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ। ਬਟ ਕਿਉਂਕਿ ਹੁਣ ਲਾਰੈਂਸ ਕਾਫੀ ਧੇਰ ਤੋਂ ਅੰਦਰ ਹੈ ਜੇਲ੍ਹ 'ਚ। ਸੋ ਹੁਣ ਉਹ ਐਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ। ਉਹ ਚੈੱਕ ਕਰਨਾ ਜੇ ਬਾਕੀ ਪਿਛਲੇ ਜਿਹੜੇ ਧਿਆਨ ਖੜੇਗੇ ਉਹ ਵੀ ਮੁਹਾਲੀ ਦਾ ਜੀ ਕਰਾਇਆ ਮੁਹਾਲੀ ਦੇ ਨਾਲ ਰਿਲੇਟਡ ਸੀ ਇਹ ਵੀ ਉਹਨਾਂ ਨਾਲ ਕੁਝ ਜੁੜਦਾ ਹੋਇਆ ਮਾਮਲਾ ਹਜੇ ਤਫਤੀਸ਼ ਕਰਨੀ ਬਾਕੀ ਹੈ ਹਜੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਇਹ ਲੋਨ ਗੋਲਫ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੀ ਡਾਇਰੈਕਸ਼ਨ ਤੇ ਕੰਮ ਨਹੀਂ ਸੀ ਕਰ ਰਿਹਾ ਅਲੱਗ ਹੀ ਚੱਲ ਰਿਹਾ ਸੀਗਾ ਸੋ ਉਸੇ ਕਰਕੇ ਮੈਂ ਕਹਿ ਰਿਹਾ ਕਿ ਅਫੀਲੀਏਸ਼ਨ ਹਜੇ ਕੋਈ ਕਲੀਅਰਲੀ ਨਹੀਂ ਹੈ ਜੀ ਇਹ ਸਰ ਫੜੇ ਕਿਥੇ ਕੀ ਇਹ ਪਟਿਆਲਾ ਤੋਂ ਹੀ ਫੜੇ ਗਏ ਜੀ ਸਾਰੇ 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 ਹਾਂ ਜੀ ਇਹ ਜਿਹੜੇ ਤਿੰਨ ਦੋਸ਼ੀ ਆਲੱਗ-ਆਲੱਗ ਏਰੀਆ ਤੋਂ ਫੜੇ ਨੇ ਇਹਨਾਂ ਦਾ ਆਪਸ 'ਚ ਕੀ ਲਿੰਕ ਆਇਆ ਸਾਹਮਣੇ ਜੀ ਨਹੀਂ ਕੋਈ ਲਿੰਕ ਨਹੀਂ ਹੈਗਾ ਆਪਸ 'ਚ ਇਹਨਾਂ ਦੇ ਇਹ ਤਿੰਨੋ ਆਈਸੋਲੇਟਿਡ ਇਨਸੀਡੈਂਟ ਨੇ ਆਈਸੋਲੇਟਿਡ ਇਨਫੋਰਮੇਸ਼ਨਸ ਨੇ ਉਹਨਾਂ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਗਿਆ ਅਜੇ ਤੱਕ ਇਹਨਾਂ ਦਾ ਆਪਸੀ ਲਿੰਕ ਕੋਈ ਨਹੀਂ ਹੈ